ਪੰਜਾਬ ਸਰਕਾਰ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਤਹਿਸੀਲਾਂ ਤੇ ਸਬ ਤਹਿਸੀਲਾਂ ਦੇ ਵਿੱਚ ਪੈਂਡਿੰਗ ਇੰਤਕਾਲਾਂ ਦੇ ਕੰਮ ਕਰਵਾਉਣ ਲਈ ਵਿਸ਼ੇਸ਼ ਕੈਂਪ ਲਗਾਏ ਨੇ। ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਇੰਤਕਾਲ ਦੇ ਪੈਂਡਿੰਗ ਪਏ ਮਾਮਲੇ ਨਿਪਟਾਉਣ ਦੇ ਲਈ ਵਿਸ਼ੇਸ਼ ਕੈਂਪ ਲਗਾਏ ਗਏ ਨੇ, ਜਿਸ ਵਿੱਚ ਲੋਕਾਂ ਦੇ ਵੱਲੋਂ ਵੀ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਜਾ ਰਹੀ ਹੈ। ਸਮਰਾਲਾ ਦੇ ਵਿੱਚ ਵੀ ਇੱਕ ਕੈਂਪ ਲਗਾਇਆ ਗਿਆ, ਜਿੱਥੇ ਕਈ ਲੋਕਾਂ ਨੇ ਸ਼ਮੂਲੀਅਤ ਕੀਤੀ। ਇਸ ਦੌਰਾਨ ਲੋਕਾਂ ਨੇ ਦੱਸਿਆ ਕਿ ਉਹਨਾਂ ਦੇ ਕਈ ਮਸਲੇ ਕਿਸੇ ਕਾਰਨ ਬੜੀ ਚਿਰ ਤੋਂ ਪੈਂਡਿੰਗ ਪਏ ਹੋਏ ਸੀ, ਜਿਨ੍ਹਾਂ ਨੂੰ ਅੱਜ ਇੱਥੇ ਹੱਲ ਕੀਤਾ ਗਿਆ। ਇਸ ਦੌਰਾਨ ਉੱਥੋਂ ਦੇ ਐਸਐਸਪੀ ਤੇ ਆਮ ਲੋਕਾਂ ਨੇ ਗੱਲਬਾਤ ਕੀਤੀ। ਕੀ ਕੀ ਕਿਹਾ ਗਿਆ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਗਏ ਇਸ ਉਪਰਾਲੇ ਦੇ ਬਾਰੇ, ਆਓ ਇੱਕ ਵਾਰੀ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਆ ਜੀ।
ਦਰਸ਼ਨ ਜੀ, ਤੁਸੀਂ ਇੱਥੇ ਮੇਲੇ 'ਚ ਆਏ ਹੋ, ਕੀ ਤੇ ਕੀ ਸੀਗੀ ਤੁਹਾਡੀ ਕੀ ਸ਼ਿਕਾਇਤ ਸੀ, ਕਿੰਨੀ ਦੇਰ ਤੋਂ ਲੰਘਦੇ?
ਹਾਂਜੀ, ਇਹ ਸਾਨੂੰ ਪਤਾ ਲੱਗਿਆ ਸੀਗਾ ਜੀ ਵੀ ਇੱਥੇ ਸ਼ਿਕਾਇਤਾਂ ਦਾ ਨਿਪਟਾਰਾ ਹੋਣ ਲੱਗਿਆ ਤੇ ਅਸੀਂ ਵੀ ਆ ਗਏ ਜੀ ਇੱਥੇ। ਮੇਰੇ ਨਾਲ ਦੇਖੋ ਮੇਰੇ ਮਿੱਤਰ ਚਾਰੇ ਹੋਰ ਪਹੁੰਚ ਗਏ ਸੀ, ਪਰ ਸਾਨੂੰ ਬਹੁਤ ਵਧੀਆ ਲੱਗਿਆ ਜੀ ਇੱਥੇ ਜਦ ਆਏ ਤੇ ਇੱਥੇ ਨਿਪਟਾਰਾ, ਮੈਂ ਕਹਿੰਦਾ ਤੁਸੀਂ ਐਂ ਦੇਖ ਲਓ ਵੀ 2 ਮਿੰਟ 'ਚ ਜਦੇ ਉੱਧਰੋਂ ਉੱਧਰ ਹੀ ਰਾਜੀਨਾਮੇ ਹੁੰਦੇ ਨੇ। ਸਾਨੂੰ ਬਹੁਤ ਵਧੀਆ ਲੱਗਿਆ ਜੀ ਇਸ ਗੱਲ ਦਾ।
ਕਿੰਨੀ ਦੇਰ ਤੋਂ ਗੱਲ ਕਰੀਏ ਕੇਸ ਦੀ, ਕਿੰਨੀ ਦੇਰ ਤੋਂ?
ਸਾਡਾ ਮੇਰਾ ਤੁਸੀਂ ਦੇਖ ਲਓ ਵੀ ਇਹ ਤਕਰੀਬਨ 2.5-3 ਸਾਲ ਤੋਂ ਚੱਲਦਾ ਸੀਗਾ ਜੀ ਆਪਸ ਵਿੱਚ ਹੀ। ਹਾਂ, ਤਾਂ ਬਹੁਤ ਵਧੀਆ ਲੱਗਿਆ ਸਾਨੂੰ।
ਤੇ ਕਿ ਜਿਹੜੇ ਸਰਕਾਰ ਨੇ ਉਪਰਾਲਾ ਕੀਤਾ, ਵਧੀਆ ਉਪਰਾਲਾ ਵਾ ਤੇ ਹੋਰ ਵੀ ਹੋਣੇ ਚਾਹੀਦੇ ਆ ਜੀ?
ਦੇਖੋ ਜੀ, ਮਾਨ ਸਾਹਿਬ ਸਰਕਾਰ ਤਾਂ ਸਾਰੇ ਕੰਮ ਵਧੀਆ ਕਰਦੀ ਆ। ਇਹ ਤਾਂ ਕੁਛ ਵੀ ਨਹੀਂ, ਕੰਮ ਤਾਂ ਇਦੋਂ ਵੀ ਬਹੁਤ ਵਧੀਆ ਸੁਣਦੇ ਹਾਂ ਅਸੀਂ ਵੀ ਸਰਕਾਰ ਕਰੂਗੀ। ਇਹ ਤਾਂ ਗੱਲ ਕੁਛ ਨਹੀਂ ਜੀ, ਇਹ ਤਾਂ ਇੱਕ ਸਾਡੇ ਆਪਦੇ ਪਿੰਡਾਂ ਦੇ ਨੇ ਤਾਂ ਬਹੁਤ ਵੱਡੀ ਪੱਧਰ ਤੇ ਕੰਮ ਸੋਲਵ ਹੋਣਗੇ ਲੋਕਾਂ ਦੇ, ਆਮ ਲੋਕਾਂ ਦੇ ਰਾਜੀਬੰਦ ਹੋਣਗੇ।
ਜਿਹੜਾ ਪੁਲਿਸ ਵੱਲੋਂ ਦਰਖਾਸਤ ਉਪਰਾਲਾ ਲਗਾਇਆ ਗਿਆ ਮੇਲਾ, ਇਸ ਉਪਰਾਲੇ ਨੂੰ ਤੁਹਾਡੇ ਵੱਲੋਂ ਕੀ ਅਪੀਲ, ਕਿਵੇਂ ਦੇਖਿਆ ਜਾ ਰਿਹਾ?
ਕਿਵੇਂ ਦੇਖਿਆ ਜਾਏ?
ਇਹ ਤਾਂ ਸਾਨੂੰ ਤਾਂ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਇਹ ਵੀ ਇੱਕ ਨਿਪਟਾਰਾ, ਦੇਖੋ ਤੁਸੀਂ ਡਿਪਟੀ ਸਾਹਿਬ ਵੀ ਬੈਠੇ ਸੀਗੇ ਇੱਥੇ, SHO ਸਾਹਿਬ ਵੀ ਬੈਠੇ ਸੀਗੇ, ਹੋਰ ਮੁਲਾਜ਼ਮ ਨੇ, ਕੰਮ ਬਹੁਤ ਵਧੀਆ ਕਰਦੇ ਨੇ, ਮਿੰਟਾਂ ਸਕਿੰਟਾਂ ਦੇ ਵਿੱਚ ਕੰਮ ਹੁੰਦੇ ਨੇ।
ਇਹ ਇੱਕ ਦਿਨ ਦਾ ਹੀ ਲਗਾਇਆ ਜਾ ਰਿਹਾ, ਵੀ ਇਹ ਹੋਰ ਵੀ ਲੱਗਣੇ ਚਾਹੀਦੇ ਨੇ ਕਿ?
ਮੈਂ ਤਾਂ ਕਹਿੰਦਾ ਇਹ ਹੋਣੇ ਚਾਹੀਦੇ ਨੇ ਜੀ, ਹਫ਼ਤੇ ਬਾਅਦ ਹੋਵੇ, ਮਹੀਨੇ ਬਾਅਦ ਹੋਵੇ, ਤੇ ਇਹੋ ਜਿਹੇ ਕੰਮ ਪ੍ਰਬੰਧ ਕਰਨੇ ਚਾਹੀਦੇ ਨੇ ਸਰਕਾਰ ਨੂੰ।
ਕੀ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਦਲਵੀਰ ਸਿੰਘ।
ਦਲਵੀਰ ਜੀ, ਤੁਸੀਂ ਇੱਥੇ ਪਹੁੰਚੇ ਹੋ ਅੱਜ, ਕੀ ਸੀਗਾ ਇੱਥੇ ਮਾਮਲਾ?
ਸਾਡਾ ਇੱਕ ਆਪਸੀ ਮਸਲਾ ਸੀ ਘਰ ਦਾ, ਉਹਦੇ ਸੰਬੰਧ ਵਿੱਚ ਅਸੀਂ ਆਏ ਸੀ।
ਇਹ ਕਿੰਨੀ ਦੇਰ ਹੋ ਗਈ ਇਹ ਮਸਲੇ ਨੂੰ ਜਿਹੜਾ?
ਇਹ ਮਸਲਾ ਪਰਸੋਂ ਦਰਖਾਸਤ ਦਿੱਤੀ ਸੀਗੀ ਤੇ ਅੱਜ ਸਾਡਾ ਨਿਬੜ ਗਿਆ, ਜਿਹੜਾ ਫੈਸਲਾ ਹੋ ਗਿਆ।
ਕਿਹੜਾ ਇਹ ਜਿਹੜਾ ਮੇਲਾ ਲਾਇਆ, ਕਿਵੇਂ ਦਾ ਲੱਗਿਆ ਤੁਹਾਨੂੰ?
ਮੇਲਾ ਬਹੁਤ ਵਧੀਆ ਲੱਗਿਆ ਸਾਨੂੰ ਇਹ।
ਇਹ ਇੱਕ ਵਧੀਆ ਉਪਰਾਲਾ ਵਾ ਜਿਹੜਾ ਕਿ।
ਬਹੁਤ ਵਧੀਆ ਉਪਰਾਲਾ ਜੀ, ਇਸ ਤਰ੍ਹਾਂ ਹੋਣੇ ਚਾਹੀਦੇ ਨੇ ਪੁਲਿਸ ਲਈ, ਇਹ ਬਹੁਤ ਵਧੀਆ ਕੰਮ ਹੈ।
ਨਾਰ ਸਿੰਘ ਜੀ, ਤੁਸੀਂ ਇੱਥੇ ਆਏ ਹੋ, ਕੀ ਸੀਗਾ ਤੁਹਾਡਾ ਮਾਮਲਾ?
ਹਾਂਜੀ, ਸਾਡਾ ਸ਼ਿਕਾਇਤ ਦਾ ਨਿਪਟਾਰਾ ਹੋਇਆ ਜੀ, 2 ਸਾਲ ਹੋ ਗਏ ਲਟਕਦੇ ਨੂੰ, ਅੱਜ ਵਧੀਆ ਸਰਕਾਰ ਕੰਮ ਕਰ ਰਹੀ ਹੈ।
ਇਹ ਜਿਹੜਾ ਮੇਲਾ ਲੱਗਿਆ, ਇੱਕ ਦਿਨ ਦਾ ਇਹ ਸ਼ਿਕਾਇਤ ਦਾ ਜਿਹੜਾ ਮੇਲਾ ਲਾਇਆ ਗਿਆ, ਕਿੰਨੀ ਦੇਰ ਤੋਂ ਤੁਹਾਡਾ ਜਿਹੜਾ ਸੀਗਾ ਕੇਸ?
ਹਾਂਜੀ, ਇੱਕ ਦਿਨ ਹੀ ਲਾਇਆ ਜੀ। 2 ਸਾਲ ਤੋਂ ਸੀਗਾ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਉਪਰਾਲਾ ਵਧੀਆ ਉਪਰਾਲਾ?
ਇਹ ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ, ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ।
ਡਿਪਟੀ ਸਾਹਿਬ, ਜਿਹੜਾ ਮੈਂ ਅੱਜ ਮੇਲਾ ਲਗਾਇਆ ਥਾਣੇ ਦੇ ਵਿੱਚ, ਕੀ ਹੈਗਾ ਜੀ ਸਾਰਾ?
ਹਾਂਜੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਾਡੇ ਐਸਐਸਪੀ ਸਾਹਿਬ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਅੱਜ ਖੰਨਾ ਪੁਲਿਸ ਨੇ ਸਾਰੀ ਨੇ ਹੀ ਅੱਜ ਦਰਖਾਸਤਾਂ ਦੇ ਸੰਬੰਧ ਦੇ ਵਿੱਚ ਇੱਕ ਮੇਲਾ ਲਗਾਇਆ। ਵੱਧ ਤੋਂ ਵੱਧ ਪਬਲਿਕ ਦੀਆਂ ਦਰਖਾਸਤਾਂ ਦਾ ਨਿਪਟਾਰਾ ਕੀਤਾ ਜਾ ਰਿਹਾ। ਸਾਡੇ ਵੀ ਸਬ ਡਿਵੀਜ਼ਨ ਦੇ ਵਿੱਚ ਦੋਨੋਂ ਥਾਣਿਆਂ ਤੇ ਮੇਰੇ ਆਫਿਸ ਦੇ ਵਿੱਚ ਵੀ ਅਸੀਂ ਜਿਹੜਾ ਇਹ ਮੇਲਾ ਅਸੀਂ ਇਹ ਲਾਇਆ ਹੋਇਆ ਹੈ ਤੇ ਅੱਜ ਸਵੇਰ ਤੋਂ ਹੀ ਅਸੀਂ ਪਬਲਿਕ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਸੁਣ ਰਹੇ ਹਾਂ। ਇਹਦੇ ਵਿੱਚ ਅਸੀਂ ਸਾਡਾ ਮੁੱਢਲੇ ਤੌਰ ਤੇ ਦੋ ਮਕਸਦ ਨੇ। ਇੱਕ ਤਾਂ ਜਿਹੜੀਆਂ ਪੁਰਾਣੀਆਂ ਕੰਪਲੇਂਟਸ ਜੇ ਪੈਂਡਿੰਗ ਪਈਆਂ ਨੇ ਤਾਂ ਉਹਦੇ ਸੰਬੰਧ ਦੇ ਵਿੱਚ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਜੋ ਨਿਪਟਾਰਾ ਜੋ ਕਾਨੂੰਨ ਮੁਤਾਬਕ ਬਣਦਾ ਉਹ ਕੀਤਾ ਜਾ ਰਿਹਾ। ਤੇ ਸੈਕਿੰਡ, ਜੇ ਕਿਸੇ ਨੂੰ ਕੋਈ ਨਵੀਂ ਵੀ ਦੁੱਖ ਤਕਲੀਫ ਹੈ ਤਾਂ ਅਸੀਂ ਉਹਨਾਂ ਦੀਆਂ ਵੀ ਕੰਪਲੇਂਟਾਂ ਮੌਕੇ ਤੇ ਲੈ ਕੇ ਮੌਕੇ ਤੇ ਹੱਲ ਕੀਤਾ ਜਾ ਰਿਹਾ।
ਸਰ, ਹੁਣ ਤੱਕ ਕਿੰਨੀਆਂ ਕੁ ਕੰਪਲੇਂਟਾਂ ਨੇ ਜਿਹੜੀਆਂ ਪੈਂਡਿੰਗ ਪਈਆਂ ਸੀ ਤੇ ਕਿੰਨੀਆਂ ਕੁ ਦਾ ਨਿਪਟਾਰਾ ਹੋ ਚੁੱਕਿਆ?
ਹਾਂਜੀ, ਪੈਂਡਿੰਗ ਦੇ ਸੰਬੰਧ ਦੇ ਵਿੱਚ ਐਗਜ਼ੈਕਟ ਫਿਗਰ ਤੁਹਾਨੂੰ ਅਸੀਂ ਜਦੋਂ ਸ਼ਾਮ ਨੂੰ ਅਸੀਂ ਕਰਾਂਗੇ, ਤੁਹਾਨੂੰ ਐਗਜ਼ੈਕਟ ਫਿਗਰ ਦੱਸ ਦਿਆਂਗੇ ਵੀ ਅਸੀਂ ਕਿੰਨੀਆਂ ਦਾ ਡਿਸਪੋਜ਼ਲ ਕੀਤਾ। ਫਿਲਹਾਲ ਅਸੀਂ ਮਤਲਬ ਕਿ ਕੋਸ਼ਿਸ਼ ਸਾਡੀ ਇਹੀ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਦਰਖਾਸਤਾਂ ਨਿਪਟਾਰਾ ਕਰ ਦਿੱਤਾ ਜਾਵੇ ਤੇ ਸਾਡੀ ਜਿਹੜੀ ਮੇਨ ਪ੍ਰਾਇਓਰਟੀ ਹੈ ਵੀ ਜੇ ਕੋਈ ਕੰਪਲੇਂਟ ਜ਼ਿਆਦਾ ਲੇਟ ਪੈਂਡਿੰਗ ਪਈ ਹੈ, ਅਸੀਂ ਉਹਨਾਂ ਨੂੰ ਪਹਿਲਾਂ ਪ੍ਰਾਇਓਰਟੀ ਦਿੱਤੀ ਜਾ ਰਹੀ ਹੈ।
ਸਮਰਾਲਾ ਤੋਂ ਦਿਨੇਸ਼ ਭਾਰਦਵਾਜ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।